ਦਾ ਆਪਦਾ ਕਰੈਕਟਰ ਹੈ, ਰਿਕਾਰਡ ਸਹੀ ਹੈ, ਉਹਦੇ ਵਾਸਤੇ ਕੋਈ ਔਖਾ ਨਹੀਂ।
ਹਾਂਜੀ। ਹਾਂਜੀ। ਅੱਛਾ ਜੀ।
ਹਟਾ ਦੂਗਾ, ਹਟਾ ਦਿਆ ਸਾਫਾ, ਇਹੀ ਚੱਕਣਾ, ਦੂ- ਦੂਜਾ ਮਾਲਕ ਤਿਆਰ ਖੜਾ ਸੱਦਣ ਨੂੰ।
ਅੱਛਾ, ਆਹੀ ਸਾਫਾ ਚੱਕਣਾ, ਦੂਜੀ ਤੇ ਰੱਖ ਲੈਣਾ ਹੈ।
ਬਸ driver ਨੇ ਹੋਰ ਕੀ ਚੱਕਣਾ ਜੀ।
ਹੋਰ ਸਾਡਾ ਕੀ ਹੁੰਦਾ ਜੀ ਇਹਦੇ 'ਚ?
ਅੱਛਾ ਜੀ।
ਜਿੰਨਾ ਚਿਰ ਮਾਲਕ ਸਹੀ ਚੱਲੀ ਜਾਂਦਾ, ਅਸੀਂ ਚੱਲੀ ਜਾਂਦੇ ਆ।
ਹਾਂਜੀ।
ਜਦੋਂ ਕਿੰਤੂ ਪਰੰਤੂ ਕਰਦਾ, ਉਦੋਂ ਅਗਲੇ ਨੂੰ ਕਹੀਦਾ ਵੀ ਸਮਾਨ ਗਿਣ ਲਾ ਆਪਦਾ, ਮਾਰ ਲਾ ਨਿਗਾਹ।
ਹਾਂਜੀ। ਬਾਕੀ ਜਿਵੇਂ ਤੁਹਾਡੀ ਸਿਹਤ ਜਿਵੇਂ ਤੁਹਾਡੀ ਸਿਹਤ ਲੱਗਦੀ ਹੈ, ਤੁਹਾਡੇ ਚਿਹਰਿਆਂ ਤੋਂ ਨੂਰ ਲੱਗਦਾ ਹੈ, ਵੀ ਲੱਗਦਾ ਨਹੀਂ ਵੀ ਤੁਸੀਂ ਨਸ਼ੇ ਦੇ ਵਿੱਚ ਡੁੱਬੇ ਹੋਏ ਹੋ।
ਪ੍ਰਾਈਵੇਟ ਨੌਕਰੀ ਹੈ ਤਾਂ ਕੋਈ।
ਠੀਕ ਹੈ ਜੀ।
ਨਾ ਜੀ ਨਾ, ਲੋਕਲ ਚਲਾਉਂਦੇ।
ਇਹ ਡਰਾਈਵਰ ਆਮ ਨਸ਼ੇ ਕਰਕੇ ਬਦਨਾਮ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਤਾਂ ਜੀ ਦੇਖੋ ਜੀ, ਕੁਝ ਪਰਸੈਂਟ ਹੈਗੇ ਵੀ ਆ ਬੰਦੇ, ਕੋਈ ਅਸੀਂ ਇਹ ਨਹੀਂ ਕਹਿੰਦੇ ਵੀ ਹੈ ਨਹੀਂ ਗੇ, ਹੈਗੇ
ਹਾਂਜੀ। ਹਾਂ
ਹਾਂ, ਸਹੀ ਗੱਲ ਆ।
ਆ ਵੀ ਜਿਨ੍ਹਾਂ ਨੂੰ ਇਕੱਲੇ ਨੂੰ ਆਪਦੇ ਘਰ ਬਾਰ ਨਾਲ ਹੈ ਨਹੀਂਗਾ, ਇਕੱਲੇ ਨਸ਼ੇ ਤੱਕ ਹੀ ਆ।
ਹਾਂਜੀ। ਹਾਂਜੀ।
ਆ ਗੱਡੀ ਵੀ ਉਹ ਤਾਂ ਚਲਾਉਂਦੇ ਆ ਬਸ ਨਸ਼ੇ।
ਠੀਕ ਹੈ, ਮੇਰੀ ਅਠਤਾਲੀ ਸਾਲ ਦੀ ਉਮਰ ਆ ਮੇਰੀ।
ਹਾਂਜੀ।
ਨਸ਼ਾ ਤਾਂ ਗੰਦੀ ਆ ਯਾਰ, ਨਸ਼ਾ ਤਾਂ ਇੱਥੇ ਆਪਣੇ ਪਿੰਡਾਂ 'ਚ ਹੁਣ ਪਤਾ ਹੀ ਆ।
ਆ
ਨਸ਼ਾ ਤਾਂ ਹੁਣ ਗੱਡੀਆਂ ਵਾਲਾ ਤਾਂ ਵੈਸੇ ਬਦਨਾਮ ਆ, ਤੇ ਨਸ਼ੇ ਦਾ ਹੁਣ ਜਿਹੜੇ ਬੰਦੇ ਕਰਦੇ ਹੀ ਕੁਛ ਨਹੀਂ, ਉਹ ਘਰੋਂ ਭਾਂਡੇ ਵੇਚੀ ਜਾਂਦੇ ਆ।
ਜੀ।
ਗੱਡੀਆਂ ਵਾਲਾ ਇਹੋ ਜਿਹਾ ਕੁਛ ਤਾਂ ਨਹੀਂ ਕਰਦਾ।
ਹਾਂ, ਬਸ ਸਹੀ ਗੱਲ ਹੈ ਜੀ।
ਹਾਂਜੀ।